ਲੈ ਵੀ ਮਿੱਤਰੋ, ਅੱਜ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਕੀੜਾ। ਤੂੰ ਕੀ ਜਾਣੀਏ ਜੱਟੀਏ ਜੱਟ ਜੁਗਾੜੀ ਹੁੰਦੇ ਨੇ। ਤੁਹਾਨੂੰ ਚੱਲਦਾ ਵੀ ਦਿਖਾਵਾਂਗੇ, ਪ੍ਰੋਪਰ ਆਪਾਂ ਜਾਣਕਾਰੀ ਲਵਾਂਗੇ। ਬਾਈ ਉੱਥੇ ਪਹੁੰਚਣਗੇ ਜਿਨ੍ਹਾਂ ਨੇ ਤਿਆਰ ਕੀਤਾ, ਫਰਵਾਹੀ ਪਿੰਡ ਵਾਲੇ, ਮਸ਼ਹੂਰ ਆ ਕਹਿੰਦੇ ਗੁਲਾਬ ਦਾ ਪਿੰਡ ਹੈ, ਗੁਲਾਬ ਫਰਵਾਹੀ ਵਾਲਾ। ਤੁਸੀਂ ਅਕਸਰ ਗਾਣੇ ਸੁਣਦੇ ਹੁੰਦੇ ਹੋ ਬਾਈ ਗੁਲਾਬ ਸਿੱਧੂ ਦੇ, ਤੇ ਉਹ ਪਿੰਡੋਂ ਬਾਈ ਨੇ ਤਿਆਰ ਕੀਤਾ ਇਹ ਟਰੈਕਟਰ ਸਪਰੇਅ ਵਾਲਾ ਪੰਪ, ਜੌਂਡੀਅਰ ਟਰੈਕਟਰ ਤੇ ਲਾਇਆ ਮਣੀ ਬਾਈ ਦੇ ਟਰੈਕਟਰ ਤੇ। ਤੇ ਵੀਡੀਓ ਦੇ ਨਾਲ ਬਣੇ ਰਹੋ। ਬਾਈ ਆਏ ਸੀ ਤੇਲ ਪਾਉਣ, ਬਾਈ ਕਹਿੰਦਾ ਚਮਕੌਰ ਵੀਡੀਓ ਜ਼ਰੂਰ ਕਰਨੀ ਹੈ। ਮੈਂ ਜ਼ਰੂਰ ਕਰਾਂਗੇ ਭਰਾ, ਤੇਰੇ ਖੇਤ ਚੱਲ, ਉੱਥੇ ਪ੍ਰੋਪਰ ਵੀਡੀਓ ਬਣਾਵਾਂਗੇ ਆਪਾਂ। ਤੇ ਵੀਡੀਓ ਨਾਲ ਜੁੜੇ ਰਹੋ, ਬਾਈ ਪਹੁੰਚੂਗਾ ਉੱਥੋਂ ਫਰਵਾਹੀ ਪਿੰਡ ਵਾਲਾ ਜਿਹਨੇ ਇਹ ਬਣਾਇਆ, ਤੇ ਪ੍ਰੋਪਰ ਆਪਾਂ ਜਾਣਕਾਰੀ ਲਵਾਂਗੇ ਬਾਈ ਤੋਂ।
ਇੱਕ ਕਰਾਇਆ ਨਵਾਂ ਕਰਾਇਆ ਬਈ, ਮਣੀ ਨੇ ਕਰਾਇਆ ਜੀਰੀ ਤੇ ਕਣਕ ਤੇ ਸਾਰੇ ਕਾਸੇ ਤੇ।
ਇੱਥੇ ਆਸੂ ਕਹਿੰਦਾ ਮੈਨੂੰ ਮਾੜਾ ਜਿਹਾ ਚਲਾ ਕੇ ਦਿਖਾ ਦੇ ਬਾਈ, ਮੇਰੇ ਸਪਰੇਅ ਕਹਿੰਦਾ ਤੈਂ ਕਰਨੀ ਐ, ਕਹਿੰਦਾ ਤੈਂ ਕਰਨੀ ਆ। ਉਹ ਕਹਿੰਦਾ ਪਹਿਲਾਂ ਮੈਂ ਆਪਦੇ ਕਰ ਲਾਂ, ਇਦੋਂ ਬਾਅਦ ਕਹਿੰਦਾ ਤੇਰੇ ਕਰ ਦਾਂਗੇ। ਅੱਜ ਪਹਿਲੀ ਵਾਰ ਕਹਿੰਦਾ ਆਪਦੇ ਚਲਾਉਣਾ।
ਮਿੱਤਰੋ, ਨੀਵਾਂ ਥੱਲੇ ਉੱਚਾ ਇਹ ਹੁੰਦਾ ਲਿਫਟ ਕੰਟਰੋਲ ਆ।
ਦੇਖੋ ਗਲਾਈ ਦੇਖੋ ਥੱਲੇ ਤਾਂ ਜੈਕ ਹਨਾ ਜਿਹੜੇ ਲੱਗੇ ਹੋਏ ਨੇ ਪ੍ਰੈਸ਼ਰ, ਉਹਨਾਂ ਦਾ ਥੱਲੇ ਵੀ ਹੋ ਜਾਣਾ, ਜਿਵੇਂ ਮੂੰਗੀ ਦੇ ਕਰਨੀ ਆ, ਨਰਮੇ ਤੇ, ਕਪਾਹ ਤੇ, ਆਪਣੇ ਕਣਕ ਤੇ, ਝੋਨੇ ਤੇ, ਕਿਸੇ ਵੀ ਚੀਜ਼ ਤੇ ਕਰਨੀ ਆ ਤਾਂ ਉੱਚਾ ਨੀਵਾਂ ਲਿਫਟ ਪੰਪ ਆ ਜਿਹੜਾ ਉੱਚਾ ਨੀਵਾਂ ਹੋ ਜਾਂਦਾ। ਤੇ ਵੀਡੀਓ ਦੇ ਨਾਲ ਹੁਣ ਤੁਸੀਂ ਬਣੇ ਰਹੋ। ਆਪਾਂ ਚੱਲਾਂਗੇ ਬਾਈ ਦੇ ਖੇਤ ਮਣੀ ਦੇ ਟੂਲ ਪਲਾਜ਼ੇ ਲਵੇ, ਤੇ ਬਾਈ ਚਲਾ ਕੇ ਦਿਖਾਈ ਨਾ ਪ੍ਰੈਸ਼ਰ ਦੇਖੋ, ਪੂਰਾ ਪ੍ਰੈਸ਼ਰ ਹੈ।
ਪੂਰਾ ਵਧੀਆ ਪ੍ਰੈਸ਼ਰ ਬਾਹਰਲੇ ਸਾਈਡ ਦਾ ਸਾਰਾ ਨਾ ਹੋਵੇ।
ਬੈਠਾ ਬਾਈ ਮਣੀ
ਖੇਤ ਚੱਲਦੇ ਆ, ਖੇਤ ਖੇਤ ਚੱਲਦੇ ਆ ਮਣੀ, ਕਰ ਲੈ ਇਕੱਠਾ ਕਰ ਲੈ ਪਹਿਲਾਂ।
ਜੌਂਡੀਅਰ ਟਰੈਕਟਰ ਤੇ ਸੱਜਣੋ। ਤੇ ਹੁਣ ਤੁਸੀਂ ਸੱਜਣੋ ਬਣੇ ਰਹੋ ਨਾਲ ਵੀਡੀਓ ਦੇ ਨਾਲ, ਤੁਹਾਨੂੰ ਪ੍ਰੋਪਰ ਵੀਡੀਓ ਦਿਖਾਵਾਂਗੇ, ਬਾਈ ਨੂੰ ਪੁੱਛਾਂਗੇ ਫਿਰ ਕਿੰਨਾ ਕੁ ਖਰਚ ਆਉਂਦਾ ਬਾਈ।
ਆ ਦੇਖੋ ਮਿੱਤਰੋ, ਨੀਵਾਂ ਆਪ
ਤੇ ਬਾਈ ਆਊਗਾ ਮਣੀ ਬਾਈ ਕਹਿੰਦਾ ਉਹਨੂੰ ਸੱਦਿਆ ਆਪਾਂ ਉੱਥੇ, ਤੇ ਤੂੰ ਚਮਕੌਰ ਬਾਈ ਕਹਿੰਦਾ ਉੱਥੇ ਖੇਤ ਆ ਜਾ ਆਪਣੇ।
ਦੇਖੋ
ਤੇ ਮੈਂ ਕਿਹਾ ਮਿੱਤਰਾ ਜ਼ਰੂਰ ਆਵਾਂਗੇ, ਤੇ ਆਪਾਂ ਕਿਸਾਨ ਭਰਾਵਾਂ ਨੂੰ ਜਾਣਕਾਰੀ ਦੇਣੀ ਹੈ ਇਹਦੇ ਬਾਰੇ, ਕਿੰਨੇ ਕਦੇ ਪੈਸੇ ਲੱਗਦੇ ਨੇ, ਕਿੰਨੇ ਕਿੰਨੇ ਫੁੱਟ ਦਾ ਇਹ
ਇੱਧਰ ਲਾ ਦੇ।
ਲੈ ਮਿੱਤਰੋ, ਇਹ ਵੀ ਇਕੱਠਾ ਹੋ ਗਿਆ।
ਚੜਾਈ ਕਿੰਨੀ ਆ, ਬਾਂਹ 'ਚ ਕਿੰਨਾ ਕੁ ਇਹ 'ਚ ਕਿੰਨਾ ਪਾਣੀ ਪੈਂਦਾ, ਕੀ ਗੱਲਬਾਤ ਆ, ਪ੍ਰੋਪਰ ਜਾਣਕਾਰੀ ਦੇਣੀ ਆ ਮਿੱਤਰੋ। ਆ ਜਾਓ ਫਿਰ ਚੱਲੀਏ ਖੇਤ ਬਾਈ। ਚੱਲ ਬਈ ਮਣੀ ਬਾਈ।
ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ Chamkaur Bhure ਵਾਲਾ, ਅੱਜ ਦੀ ਵੀਡੀਓ ਵਿੱਚ ਸਵਾਗਤ ਆ। ਅੱਜ ਆਪਾਂ ਪਹੁੰਚਿਆ ਬਾਈ ਮਣੀ ਦੇ ਖੇਤ, ਪਿੰਡ ਭੂਰੇ, ਜ਼ਿਲ੍ਹਾ ਬਰਨਾਲਾ। ਤੇ ਬਾਈ ਨੇ ਟਰੈਕਟਰ ਨੂੰ ਆਪਣੇ ਨੂੰ ਇੱਕ ਕੀੜੇ ਦਾ ਰੂਪ ਦੇਤਾ ਸਪਰੇਅ ਵਾਲੇ ਦਾ। ਤੇ ਗੱਲਬਾਤ ਬਾਈ ਨਾਲ ਕਰਾਂਗੇ, ਤੁਹਾਨੂੰ ਦਿਖਾਉਣੇ ਆ ਕਿੰਨਾ ਇਹ 'ਚ ਪਾਣੀ ਪੈਂਦਾ, ਕਿੰਨੇ ਮਿੰਟਾਂ 'ਚ ਕਿੱਲੇ ਨੂੰ ਸਪਰੇਅ ਕਰਦਾ। ਤੇ ਬਾਈ ਨੌ ਸੌ ਲੀਟਰ ਦਾ ਢੋਲਾ ਕਹਿੰਦੇ, ਨੌ ਸੌ ਲੀਟਰ ਪਾਣੀ ਪੈ ਜਾਂਦਾ ਢੋਲੇ ਦੇ ਵਿੱਚ। ਤੇ ਬਾਈ ਨੂੰ ਪੁੱਛਾਂਗੇ ਕਿੰਨੀ ਚੜਾਈ ਲੈ ਕੇ ਜਾਂਦਾ ਕਿੱਲੇ ਦੀ ਇਹ, ਜਿਹੜੇ ਆਹ ਪਾਈਪਾਂ ਨੇ ਵੀ ਕਿੰਨੀ ਚੜਾਈ ਲੈ ਕੇ ਜਾਣਗੀਆਂ, ਬਾਈ ਨਾਲ ਗੱਲਬਾਤ ਕਰਾਂਗੇ ਆਪਾਂ। ਤੇ ਆਪਾਂ ਹੁਣ ਖੜੇ ਆ ਬਾਈ ਦੇ ਖੇਤ, ਟੂਲ ਪਲਾਜ਼ੇ ਲਈ ਮਣੀ ਦੇ ਖੇਤ।
ਪੈਂਦਾ ਆ, ਸੌਖਾ ਕੰਮ ਆ ਨਾ। ਤੇ ਮੂਹਰੇ ਜਾਲੀ ਲੱਗੀ ਹੋਈ ਆ, ਐ ਨਹੀਂ ਹੈਗਾ ਵਿੱਚ ਕੋਈ ਉਹ ਉਹ ਵਗ ਜੂਗਾ। ਹਾਂ, ਤੇ ਬਾਈ ਮਣੀ ਹੁਣ ਦਵਾਈ ਪਾਈ ਜਾਂਦਾ ਇਹਦੇ ਵਿੱਚ।
ਮਣੀ ਬਾਈ ਕਹਿੰਦਾ ਉਹ ਬਾਈ ਆ ਗਏ ਫਰਵਾਹੀ ਵਾਲੇ, ਜਿਨ੍ਹਾਂ ਨੇ ਇਹ ਤਿਆਰ ਕੀਤਾ ਟਰੈਕਟਰ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਵੀਡੀਓ ਦੇ ਨਾਲ ਬਣੇ ਰਹੋ, ਸਾਰੀ ਜਾਣਕਾਰੀ ਲਵਾਂਗੇ ਬਾਈ ਤੋਂ, ਕਿੱਲੇ 'ਚ ਕਿੰਨਾ ਕੁ ਉਹ ਹੁੰਦਾ, ਕਿੰਨੀ ਇਹਦੀ ਚੜਾਈ ਆ, ਕਿੰਨਾ ਇਹਦੇ ਖਰਚਾ ਆਉਂਦਾ, ਸਾਰੀ ਗੱਲਬਾਤ ਕਰਾਂਗੇ। ਬਾਈ ਦਾ ਮੋਬਾਈਲ ਨੰਬਰ ਵੀ ਬੋਲੂ ਬਾਈ ਦਾ, ਆਪਾਂ ਸਕਰੀਨ ਤੇ ਨੰਬਰ ਚੱਲ ਰਿਹਾ, ਜੇ ਕਿਸੇ ਨੇ ਜਾਣਕਾਰੀ ਲੈਣੀ ਆ ਜਾਂ ਲਵਾਉਣਾ ਤਾਂ ਬਾਈ ਨਾਲ ਗੱਲਬਾਤ ਕਰ ਲਿਓ। ਤੇ ਵੀਡੀਓ ਦੇ ਨਾਲ ਹੁਣ ਪ੍ਰੋਪਰ ਬਣੇ ਰਹੋ ਤੇ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ।
ਪਹੁੰਚਿਆ, ਬਾਈ ਨੇ ਸਪਰੇਅ ਵਾਲਾ ਪੰਪ ਲਵਾਇਆ ਤੇ ਟਰੈਕਟਰ ਤੇ, ਤੇ ਬਾਈ ਵੀ ਪਹੁੰਚਿਆ ਜਿਨ੍ਹਾਂ ਨੇ ਪੰਪ ਫਿੱਟ ਕੀਤਾ ਟਰੈਕਟਰ ਤੇ, ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ ਆਪਾਂ ਤੇ ਕਿੰਨਾ ਕੀ ਖਰਚਾ ਆ ਜਾਂਦਾ ਤੇ ਕਿੰਨੇ ਕੁ ਵਾਹਨ ਨੂੰ ਕਿੰਨੇ ਫੁੱਟ ਦੀ ਚੜਾਈ ਲੈ ਕੇ ਆਂਦਾ, ਬਾਈ ਤੋਂ ਸਾਰੀ ਜਾਣਕਾਰੀ ਲਵਾਂਗੇ। ਤੁਸੀਂ ਦੇਖ ਰਹੇ ਹੋ ਹਨਾ, ਸਪਰੇਅ ਕਰ ਰਿਹਾ ਬਾਈ ਟਰੈਕਟਰ ਦੇ ਨਾਲ, ਕਹਿੰਦੇ ਜਿਹਨੂੰ ਕਹਿੰਦੇ ਨੇ ਕੀੜਾ। ਤੇ ਬਾਈ ਨਾਲ ਗੱਲਬਾਤ ਕਰਦੇ ਆ, ਆ ਜਾਓ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਜਿਹੜਾ ਤੁਸੀਂ ਆਹ ਪੰਪ ਲਾਇਆ ਟਰੈਕਟਰ ਤੇ, ਇਹਦੇ ਕੀ ਖਰਚਾ ਆ ਜਾਂਦਾ, ਕਿੰਨੀ ਚੜਾਈ ਲੈ ਕੇ ਜਾਂਦਾ ਇਹ, ਇਹਦੀ ਪ੍ਰੋਪਰ ਜਾਣਕਾਰੀ ਦੇ ਦਿਓ ਬਾਈ।
ਇਹ ਪਚਵੰਜਾ ਫੁੱਟ ਏਰੀਆ ਲੈ ਕੇ ਜਾਂਦਾ ਜੀ।
ਠੀਕ ਹੈ ਜੀ।
ਇੱਕ ਏਕੜ 'ਚ ਇਹ ਚਾਰ ਚੱਕਰ ਲਾਉਂਦਾ ਹੈਗਾ।
ਠੀਕ ਹੈ ਜੀ, ਇੱਕ ਕਿੱਲੇ 'ਚ।
ਇੱਕ ਕਿੱਲੇ 'ਚ ਇਹ ਚਾਰ ਗੇੜੇ ਲਾਊਗਾ।
ਠੀਕ ਹੈ ਜੀ।
ਇਹ ਪਚਵੰਜਾ ਫੁੱਟ ਏਰੀਆ ਕਵਰ ਕਰਦਾ ਤੇ ਬੈਕ ਸਾਈਡ ਤੇ ਇਹਦੇ ਰੇਹ ਵਾਲਾ ਗਾ। ਜੇ ਹੁਣ ਨਾਲ ਦੀ ਨਾਲ ਆਪਾਂ ਰੇਹ ਵੀ ਕਰਨਾ, ਨਾਲ ਰੇਹ ਦਾ ਵੀ ਪਚਵੰਜਾ ਫੁੱਟ ਏਰੀਆ ਲੈ ਕੇ ਜਾਣਾ ਇਹਨੇ।
ਠੀਕ ਹੈ ਜੀ। ਠੀਕ ਹੈ ਬਾਈ।
ਤੇ ਬਾਕੀ ਇਹ ਫਿਕਸ ਵਾਲਾ ਗਾ।
ਹਾਂਜੀ।
ਇਹਦੇ 'ਚ ਮਾਡਲ ਮੰਨ ਲਓ ਇਹ ਦੋਨੇ ਸਾਰਾ ਇਕੱਠਾ ਬਣ ਗਿਆ। ਇੱਕ ਇਹਦੇ 'ਚ ਮਾਡਲ ਆਪਣੇ ਲਵੇ ਛੇ ਸੌ ਲੀਟਰ ਦਾ ਟੈਂਕ ਜਿਹੜਾ ਲੈਂਕਾ 'ਚ ਪੈਂਦਾ।
ਠੀਕ ਹੈ, ਕਿੰਨਾ ਪਾਣੀ ਪੈਂਦਾ ਜੀ ਇਹਦੇ ਵਿੱਚ?
ਉਹ ਇਹ 'ਚ ਅੱਠ ਸੌ ਚਾਲੀ ਲੀਟਰ ਪੈਂਦਾ ਟੈਂਕ 'ਚ ਜੀ।
ਠੀਕ ਹੈ ਜੀ।
ਛੇ ਤੋਂ ਸੱਤ ਗੱਟੇ ਪੈਂਦੇ ਰੇਹ ਦੇ ਜੀ।
ਠੀਕ ਹੈ ਜੀ।
ਹਾਂਜੀ, ਜਿਵੇਂ ਇਹ ਮਾਡਲ ਹੈਗਾ, ਇਹ ਮਾਡਲ ਚਾਰ ਲੱਖ ਸਾਢੇ ਚਾਰ ਲੱਖ ਤੋਂ ਸਟਾਰਟਿੰਗ ਹੈ ਜੀ।
ਠੀਕ ਹੈ ਜੀ।
ਹਾਂ, ਸਾਢੇ ਚਾਰ ਲੱਖ ਦਾ ਮਾਡਲ ਤਿਆਰ ਹੋ ਜਾਂਦਾ ਬਿਲਕੁਲ ਜਮਾ ਏ ਕਲਾਸ ਆ ਜਿਹੜਾ।
ਓਕੇ ਓਕੇ ਜਿਹੜੇ ਟਾਇਰ ਨੇ ਜੀ ਇਹ?
ਸਪੋਰਟ ਹੁੰਦੇ ਨੇ, ਬਾਹਰੋਂ ਆ ਰਿਹਾ ਟਾਇਰ ਸਾਰਾ।
ਅੱਛਾ ਜੀ। ਠੀਕ ਹੈ ਜੀ।
ਟਾਇਰ ਸਾਰਾ ਤਕਰੀਬਨ ਚਾਈਨਾ ਦੀ ਹੈ।
ਠੀਕ ਹੈ ਜੀ।
ਹਾਂਜੀ
ਇਹ ਪ੍ਰੋਪਰ ਸਾਰੀਆਂ ਫਸਲਾਂ ਤੇ ਹੋ ਜਾਂਦਾ ਜੀ ਸਪਰੇਅ?
ਹਾਂਜੀ, ਪ੍ਰੋਪਰ ਸਾਰੀਆਂ ਫਸਲਾਂ ਤੇ ਹੋ ਜਾਂਦਾ, ਮੱਕੀ ਤੇ, ਆਲੂਆਂ ਤੇ, ਝੋਨੇ ਤੇ।
ਠੀਕ ਹੈ ਜੀ।
ਹਾਂਜੀ,
ਝੋਨੇ ਤੇ, ਕਣਕ ਦੇ, ਸਾਰੀਆਂ ਪ੍ਰੋਪਰ ਕਿਤੇ ਮਰਜ਼ੀ ਕਰ ਸਕਦੇ ਆ।
ਪ੍ਰੋਪਰ। ਹਾਂਜੀ ਹਾਂਜੀ ਹਾਂਜੀ। ਬਾਕੀ ਇਹਦੀ
ਤੇ ਇੱਕ ਢੋਲੇ ਨਾਲ ਕਿੰਨੇ ਏਕੜ ਤੇ ਸਪਰੇਅ ਹੋ ਜਾਂਦੀ ਹੈ ਜੀ?
ਜਿੱਦਾਂ ਹੁਣ ਇਹ ਅੱਠ ਸੌ ਅੱਠ ਸੌ ਚਾਲੀ ਲੀਟਰ ਦਾ ਟੈਂਕ ਹੋ ਗਿਆ, ਤੇ ਆਪਾਂ ਜਿੱਦਾਂ ਕਿ ਸੌ ਲੀਟਰ, ਸਵਾ ਸੌ ਲੀਟਰ ਜਾਂ ਡੇਢ ਸੌ ਲੀਟਰ ਪਾਣੀ ਪਾਉਣਾ, ਉਸ ਹਿਸਾਬ ਨਾਲ ਇਹਨੇ ਏਕੜ ਦੇ ਸਪਰੇਅ ਕਰਨੀ ਹੈ।
ਹਾਂਜੀ, ਠੀਕ। ਕੋਈ ਇਹਦੀ
ਜਿਵੇਂ ਨਾ ਭਰਾ ਨਵਾਂ ਕੋਈ ਹੈ ਨਾ ਇਹ ਪੰਪ ਲਵਾਉਂਦਾ ਤਾਂ ਉਹ ਵਿੱਚ ਲੋਕ ਕਹਿਣ ਲੱਗ ਜਾਂਦੇ ਵੀ ਜੀਰੀ ਬਾਹਲੀ ਮਿੱਧਾ ਜਾਂ ਮੱਕੀ ਮਿੱਧਾ ਜਾਂ ਕਣਕ ਮਿੱਧਾ, ਉਹਦੇ ਬਾਰੇ ਦੱਸੋ ਵੀ ਮੋੜਾਂ ਘੋੜਾਂ ਦੇ ਵਿੱਚ ਹੈ ਨਾ ਜਿਵੇਂ ਆ ਲੰਘੇ ਨੇ ਟਾਇਰ, ਇਹਨਾਂ ਬਾਰੇ ਜਾਣਕਾਰੀ ਦਿਓ ਬਾਈ।
ਇਹਦੇ ਤੇ ਹੀ ਜ਼ਿਆਦਾ ਜਿਵੇਂ ਪਹਿਲੀ ਵਾਰੀ ਕੋਈ ਚਲਾਉਂਦਾ ਉਹਨੂੰ ਕੇਰਾਂ ਤਾਂ ਲੱਗਦਾ ਹੀ ਹੈ ਵੀ ਫਸਲ ਦਾ ਜਾਂ ਨੁਕਸਾਨ ਹੁੰਦਾ, ਪਰ ਇਹਦੇ 'ਚ ਨੁਕਸਾਨ ਵਾਲਾ ਤਾਂ ਕੁਛ ਐਡਾ ਹੈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਇੱਕ ਤਾਂ ਇਹਨੇ ਕਿੱਲੇ 'ਚ ਗੇੜੀ ਚਾਰ ਲਾਉਣੇ ਨੇ ਜੀ।
ਠੀਕ ਹੈ ਜੀ।
ਇੱਕ ਮੰਨ ਲਓ ਇਹਨੇ ਜਦੋਂ ਹੁਣ ਪਚਵੰਜਾ ਫੁੱਟ ਅੱਗੇ ਇਹ ਬੂਮ ਲੈ ਕੇ ਜਾ ਰਿਹਾ ਹੈਗਾ, ਇਹਨੇ ਮੰਨ ਲਓ ਪੱਚੀ ਪੱਚੀ ਫੁੱਟ ਛੱਡ ਕੇ ਕਟਾਈ ਕਰਨੀ ਹੈ, ਮੁੜਨਾ ਬਹੁਤ ਘੱਟ ਕਟਾਈ ਤੇ ਮੁੜਨਾ।
ਹੂੰ ਠੀਕ ਹੈ,
ਜਿਹੜਾ ਬੂਝਾ ਤੇ ਹੁੰਦੀ ਇਹ ਜਿਵੇਂ ਹੁਣ ਪੈੜੀ 'ਚ ਜਿਵੇਂ ਚਾਰ ਚੱਕਰ ਲਾਉਂਦਾ, ਉਹ ਬੂਝਾ ਪੱਟ ਪੱਟਦਾ ਨਹੀਂ, ਇਹ ਬੂਝੇ ਨੇ ਇਹਨੇ ਉੱਠ ਖੜਨਾ।
ਹੂੰ ਠੀਕ ਹੈ ਜੀ,
ਇਹਨੇ ਬੂਝੇ ਨੂੰ ਜਦੋਂ ਸਿਰੇ ਤੇ ਜਾ ਕੇ ਕਟਾਈ ਕਰਨੀ ਹੈ, ਜੇ ਉਦੋਂ ਥੋੜਾ ਬਹੁਤਾ ਉਦੋਂ ਹੁੰਦਾ, ਪਰ ਉਦੋਂ ਲੱਗਦਾ, ਪਰ ਉਹ ਜਦੋਂ ਅਗਲੀ ਵਾਰੀ ਸਪਰੇਅ ਕਰਨੀ ਹੈ ਉਹਦਾ ਵਿੱਚ ਹੀ ਰਲ ਜਾਂਦਾ, ਬੰਦੇ ਨੂੰ ਖੁਦ ਨੂੰ ਜੱਜ ਨਹੀਂ ਹੁੰਦਾ ਵੀ ਆਪਾਂ ਟਰੈਕਟਰ ਇੱਥੋਂ ਹੀ ਲੰਘਾਇਆ ਸੀ।
ਠੀਕ ਹੈ, ਠੀਕ ਹੈ।
ਉਹ ਤੱਕ ਰੱਖਣੀ ਪੈਂਦੀ ਹੈ ਇਹਦੀ।
ਵੀ ਜਿਵੇਂ ਭਰਾ ਹਨਾ ਢੋਲੀ ਉਹ ਖਿੱਚਦੇ ਨੇ ਪਾਈਪ, ਉਹਦੇ ਨਾਲ ਤਾਂ ਘੱਟ।
ਹਾਂ ਹਾਂ, ਉਹਦੇ ਨਾਲ ਤਾਂ ਹੁਣ ਜਦੋਂ ਪੰਜ ਬੰਦੇ ਹੁੰਦੇ ਨੇ, ਪੰਜ ਛੇ ਬੰਦੇ ਪਾਈਪ ਚੱਕ ਕੇ ਗੇੜਾ ਦਿੰਦੇ ਨੇ, ਉਹਦੇ ਨਾਲ ਤਾਂ ਨੁਕਸਾਨ ਫਿਰ ਵੀ ਘੱਟ ਹੁੰਦਾ। ਬਾਕੀ ਇਹਦੀ ਜਿਹੜੀ ਸਪਰੇਅ ਹੈ ਐਕੂਰੇਸੀ ਬਹੁਤ ਵਧੀਆ ਇਹਦੀ, ਬਹੁਤ ਜ਼ਿਆਦਾ ਐਕੂਰੇਸੀ ਹੈ ਉਹਦੇ ਨਾਲ, ਕਿਉਂ ਪ੍ਰੋਪਰ ਸਪਰੇਅ ਹੋਣ ਦਾ ਢੰਗ ਸਹੀ ਆ।
ਹੂੰ ਠੀਕ ਹੈ ਜੀ।
ਜਿਵੇਂ ਹੁਣ ਆਪਣੀ ਇਸ ਖੇਤ 'ਚ ਆਪਾਂ ਸਪਰੇਅ ਕਰਦੇ ਆ, ਜਦੋਂ ਉਹਦਾ ਰਿਜ਼ਲਟ ਵੀ ਆਪਾਂ ਨੂੰ ਫੇਰ ਹੀ ਮਿਲਣਾ ਨਾ ਜਦੋਂ ਉਹਦਾ ਢੰਗ ਸਹੀ ਆ।
ਹੂੰ
ਹੁਣ ਜਦੋਂ ਬੂਟੇ ਨੂੰ ਨਾਲ ਪੌਦੇ ਨੂੰ ਹੇਠਾਂ ਤੱਕ ਦਵਾਈ ਜਾਣੀ ਹੈ ਇਹਦੇ ਨਾਲ, ਨਾਰਮਲ ਦਵਾਈ, ਸਸਤੀ ਦਵਾਈ ਲੈ ਕੇ ਦੋਕੋਲਾ ਮਾਰਾਂਗੇ,
ਠੀਕ ਹੈ ਜੀ। ਉਹ ਪਾਈਪ ਦਾ ਹੋਰ ਵੀ ਹੈ, ਜਦੋਂ ਜਿੱਥੋਂ ਦੀ ਪਾਈਪ ਲੰਘੂ ਦਵਾਈ ਨੂੰ ਝਾੜਦੀ ਜਾਊ।
ਉਹ ਦਵਾਈ ਨੂੰ ਝਾੜਦੀ ਜਾਂਦੀ ਹੈ। ਹਾਂ ਜੀ, ਠੀਕ,
ਹਾਂ, ਇਹ ਵੀ ਗੱਲ ਆ। ਚਲੋ ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ ਹੈ ਨਾ ਜੀ। ਤੇ ਭਰਾਵਾਂ ਨੂੰ ਬੇਨਤੀ ਹੈ ਨਾ, ਜਿਹੜੇ ਭਰਾਵਾਂ ਨੇ ਪੰਪ ਤੁਸੀਂ ਲਵਾਉਣਾ ਟਰੈਕਟਰਾਂ ਤੇ, ਬਾਈ ਨੇ ਮੋਬਾਈਲ ਨੰਬਰ ਬੋਲਤਾ ਤੇ ਬਾਈ ਨਾਲ ਕਨੈਕਟ ਕਰ ਲਿਓ।
ਹਾਂਜੀ
ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ। ਤੇ ਬਾਈ ਉਹਦਾ ਨਾਲ ਆਏ ਨੇ, ਸਾਰਾ ਕੁਝ ਦੱਸਣ ਆਏ ਨੇ, ਜਾਣਕਾਰੀ ਦੇਣ ਆਏ ਨੇ। ਤੇ ਕਿਉਂ ਜਾਣਕਾਰੀ ਤੋਂ ਬਿਨਾ ਮਿੱਤਰੋ ਆਪਾਂ ਨੂੰ ਕੋਈ ਪਤਾ ਨਹੀਂ ਲੱਗਦਾ ਹੁੰਦਾ ਨਾ। ਪ੍ਰੋਪਰ ਬਾਈ ਨੇ ਦੱਸਿਆ ਵੀ ਇੰਨਾ ਪਾਣੀ ਪਾਓ, ਇੰਨੇ 'ਚ ਦਵਾਈ ਪਾਓ, ਆਹ ਚੀਜ਼ਾਂ ਯੂਜ਼ ਕਰੋ ਹਨਾ। ਨਹੀਂ ਆਪਾਂ ਕਈ ਵਾਰ ਕੋਈ ਪੈਪ ਪਾੜ ਬੈਠੇ ਹਾਂ ਅਣਜਾਣ ਪਰੇ 'ਚ। ਤੇ ਬਾਈ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ। ਸਾਰੇ ਵੀਰਾਂ ਨੂੰ, ਕਿਸਾਨ ਵੀਰਾਂ ਨੂੰ ਬੇਨਤੀ ਆ, ਕਿਸੇ ਭਰਾ ਨੇ ਜਾਣਕਾਰੀ ਵੀ ਲੈਣੀ ਆ ਤਾਂ ਵੀ ਬਾਈ ਨਾਲ ਗੱਲਬਾਤ ਕਰ ਲਿਓ। ਇਹ ਨਹੀਂ ਹੈਗਾ ਵੀ ਇਕੱਲਾ ਪੰਪ ਲੈਣਾ ਤੁਸੀਂ, ਪਹਿਲਾਂ ਜਾਣਕਾਰੀ ਵੀ ਕਿਸੇ ਗੱਲ ਦੀ ਲੈਣੀ ਆ ਤਾਂ ਬਾਈ ਨਾਲ ਪੰਪ ਬਾਰੇ ਜ਼ਰੂਰ ਜਾਣਕਾਰੀ ਲੈ ਲਿਓ। ਤੇ ਵੀਡੀਓ ਨਾਲ ਬਣੇ ਰਹੋ। ਤੁਹਾਨੂੰ
ਦੇ ਦੋ ਹਨਾ ਵੀਰੇ ਵੀ ਕਿਹੜਾ ਪਿੰਡ ਆ, ਕਿੱਥੇ ਲਾਉਣੇ ਆਪਾਂ, ਕਿੰਨੇ ਕੁ ਟਰੈਕਟਰਾਂ ਦੇ ਲਾ ਚੁੱਕੇ ਆ, ਮਾੜਾ ਜਿਹਾ ਸਾਨੂੰ ਇਹ ਵੀ ਦੱਸ ਦਿਓ।
ਹਾਂਜੀ। ਇਹ ਤਾਂ ਜਦੋਂ ਮੈਂ ਮਹੀਨੇ 'ਚ ਜਿਵੇਂ ਵੀ ਦਸ ਗਿਆਰਾਂ ਟਰੈਕਟਰ, ਬਾਰਾਂ ਟਰੈਕਟਰ ਦੀ ਤਾਂ ਐਵਰੇਜ ਢਲਦੀ ਆ, ਮਹੀਨੇ 'ਚ ਨਿਕਲੀ ਜਾਂਦੀ ਨੇ ਜੀ।
ਠੀਕ ਹੈ ਜੀ,
ਤੇ ਬਾਕੀ ਇਦਾਂ ਦਾ ਹੁਣ ਬੁਕਿੰਗ ਚੱਲਦੀ ਆ, ਉਹ ਥੋੜਾ ਜਿਹਾ ਟਾਈਮ ਤੇ ਡਿਪੈਂਡ ਹੈ, ਜਿਹੜੇ ਅੱਗੇ ਟਰੈਕਟਰ ਹੁੰਦੇ ਨੇਗੇ ਜਿਹਨਾਂ ਨੂੰ ਡੇਟ ਦਿੱਤੀ ਹੋਈ ਆ।
ਠੀਕ ਹੈ ਜੀ,
ਬਾਕੀ ਹਾਂਜੀ, ਬਾਕੀ ਹੁਣ ਇਹਨਾਂ ਨੇ ਵੀਰਾਂ ਨੇ ਅਜੇ ਚਲਾਉਣਾ ਸੀਗਾ ਕੁਛ, ਮੰਨ ਲਓ ਇਹਨਾਂ ਨੂੰ ਅਜੇ ਇਸ ਬਾਰੇ ਨੌਲੇਜ ਨਹੀਂ ਸੀ, ਇਹਨਾਂ ਨੇ ਸਾਨੂੰ ਫੋਨ ਕਰਿਆ ਸੌ ਕਿਲੋਮੀਟਰ ਦੇ ਨੇੜੇ 'ਚ ਜਿੱਥੇ ਵੀ ਸਾਨੂੰ ਕਿਤੇ ਲੱਗਦਾ ਅਸੀਂ ਉੱਥੇ ਐਟ ਏ ਟਾਈਮ ਪਹੁੰਚਦੇ ਆ।
ਵੀ ਉਹਨੇ ਟਾਈਮ ਤੇ ਲੱਗਦਾ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਉਦੋਂ ਐਟ ਏ ਟਾਈਮ ਆਪਾਂ ਆ ਕੇ ਇਹਨਾਂ ਨੂੰ ਦੱਸਿਆ ਵੀ ਇਹ ਇੱਕ ਨਾਲ ਚੱਲਣਾਗਾ। ਕਈ ਵਾਰੀ ਨਹੀਂ, ਜਦੋਂ ਹੁਣ ਸੈਟਿੰਗ ਹੁੰਦੀ ਹੈ, ਜਿਹਨੇ ਪਹਿਲੀ ਵਾਰੀ ਚਲਾਉਣਾ ਜਾਂ ਕਿਸੇ ਨੇ ਸਪਰੇਅ ਸਪਰੇਅ ਦਾ।
ਹਾਂ, ਇਹ ਨਹੀਂ ਹੈਗਾ ਵੀ ਤੁਸੀਂ ਦੇਤਾ ਵੀ ਮੁੜ ਕੇ ਜਾਣਾ ਨਹੀਂ। ਮੈਂ ਤੁਹਾਨੂੰ ਇਹ ਵੀ ਗੱਲ ਦਾ ਹਨਾ, ਬਹੁਤ ਵਧੀਆ ਤੁਸੀਂ ਬਾਈ ਨੇ ਫੋਨ ਕੀਤਾ, ਤੁਸੀਂ ਉਹਦੀ ਆਏ ਹਨਾ।
ਨਹੀਂ ਨਹੀਂ, ਹਾਂ
ਸਾਡੇ ਨਾਲ ਕਿਸਾਨ ਭਰਾ ਹੋਰ ਵੀ ਪਹੁੰਚੇ ਹੋਏ ਨੇ।
ਹਾਂਜੀ
ਤੇ ਬਾਕੀ ਤੁਸੀਂ ਉਹਦੀ ਪਹੁੰਚੇ, ਪੂਰੀ ਜਾਣਕਾਰੀ ਦਿੱਤੀ, ਇਹ ਵੀ ਤੁਹਾਡਾ ਬਹੁਤ ਧੰਨਵਾਦ ਹੈ ਨਾ।
ਬਿਲਕੁਲ ਜੀ, ਹਾਂਜੀ
ਜਦੋਂ ਕਿਸਾਨ ਇੰਨੇ ਪੈਸੇ ਲਾਉਂਦਾ, ਉਹਨੂੰ ਦੱਸਣ ਦਾ ਵੀ ਤੁਹਾਡਾ ਫਰਜ਼ ਬਣਦਾ, ਉਹਦੇ ਕਿਸਾਨ ਦੇ ਖੇਤ ਆਉਣ ਦਾ ਵੀ ਫਰਜ਼ ਬਣਦਾ ਕਿ ਮੈਂ ਪਹਿਲੀ ਵਾਰ ਦੇਖਿਆ ਵੀ ਤੁਸੀਂ ਪਹੁੰਚੇ ਉਰੇ ਹਨਾ।
ਬਿਲਕੁਲ ਜੀ,
ਤੁਹਾਡਾ ਧੰਨਵਾਦ ਬਾਈ ਨੂੰ ਹਨਾ, ਸਾਰੀ ਜਾਣਕਾਰੀ ਦਿੱਤੀ ਹਨਾ।
ਹਾਂਜੀ ਹਾਂਜੀ।
ਤੇ ਤੁਹਾਡਾ ਬਾਈ ਪੂਰਾ ਐਡਰੈਸ ਦੇ ਦਿਓ ਹਨਾ, ਕਿੱਥੇ ਤੁਸੀਂ ਪੰਪ ਲਾਉਂਦੇ ਹੋ, ਤੇ ਨੰਬਰ ਦੇ ਦਿਓ ਆਪਣਾ ਫੋਨ ਨੰਬਰ
ਆਪਣਾ ਸੋਹਲ ਫਰਵਾਹੀ ਆਪਣੀ ਫਰਮ ਹੈਗੀ।
ਜੀ।
ਪਿੰਡ ਪਿੰਡ ਜਦੋਂ ਬਰਨਾਲੇ ਤੋਂ ਬਠਿੰਡਾ ਬਾਈਪਾਸ ਤੋਂ ਪਿੰਡ ਫਰਵਾਹੀ ਵੱਲ ਮੁੜਦੇ ਆਪਾਂ, ਉਸੇ ਰੋਡ ਤੇ ਆਪਣੀ ਵਰਕਸ਼ਾਪ ਹੈਗੀ, ਉੱਥੇ ਫੈਕਟਰੀ ਆਪਣੀ ਜਿਹੜੀ ਨਵੀਂ ਨਿਊ ਓਪਨ ਕਰੀ ਆ।
ਜੀ ਠੀਕ ਹੈ ਜੀ। ਤੇ ਮੋਬਾਈਲ ਨੰਬਰ ਜੀ
ਤੇ ਮੋਬਾਈਲ ਆਪਣਾ ਚੁਰਾਨਵੇਂ ਛੇ ਉਨਤਾਲੀ ਚੁਰਾਸੀ ਨੌ ਸੰਤਾਲੀ, ਚੁਰਾਨਵੇਂ ਛੇ ਸੌ ਉਨਤਾਲੀ ਚੁਰਾਸੀ ਨੌ ਸੌ ਸੰਤਾਲੀ ਜੀ।
ਦੁਬਾਰੇ ਫੇਰ ਬੋਲ ਦਿਓ ਜੀ। ਠੀਕ ਹੈ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਤੇ ਬਾਈ ਜੇ ਕਿਸੇ ਨੇ ਪੰਪ ਲਵਾਉਣਾ ਬਾਈ ਤੋਂ ਹਨਾ, ਇਹਨੂੰ ਬਾਈ ਨੂੰ ਇਹਨੂੰ ਅਕਸਰ ਕੀ ਕਹਿੰਦੇ ਨੇ ਬਾਈ ਆਪਣੇ ਪੰਜਾਬੀ ਲੋਕ?
ਇਹਨੂੰ ਬਸ ਬੂਮ
ਕੀੜਾ ਹੀ ਕਹਿੰਦੇ ਨੇ ਜਾਂ ਇੱਕ ਬੂਮ ਕਹਿੰਦੇ ਨੇ?
ਬੂਮ ਸਪਰੇਅਰ ਪੰਪ ਕਹਿੰਦੇ ਇਹਨੂੰ ਜੀ।
ਠੀਕ ਹੈ, ਠੀਕ ਆ, ਬੂਮ ਸਪਰੇਅ ਪੰਪ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਸਾਡੇ ਪਿੰਡ ਵਾਲੇ ਦਾ ਕੀੜਾ ਹੀ ਕਹਿੰਦੇ ਨੇ, ਕਹਿੰਦੇ ਕੀੜਾ ਆ ਗਿਆ, ਕੀ ਲਿਆਂਦਾ, ਕਹਿੰਦੇ ਕੀੜਾ।
ਹਾਂਜੀ ਹਾਂਜੀ
ਤੂੰ ਕੀ ਜਾਣੇ ਜੱਟੀਏ ਜੱਟ ਜਗਾੜੀ ਹੁੰਦੇ ਨੇ। ਬਾਈ ਵਰਗ ਨੇ ਜੁਗਾੜ ਲਾਤਾ, ਸੌਖੇ ਕਰਤੇ ਬਾਈ ਨੂੰ। ਧੰਨਵਾਦ ਹਨਾ, ਹੋਲੇ ਪਹੁੰਚਿਆ ਤੇ ਆਪਣੇ ਲਈ ਟਾਈਮ ਕੱਢਿਆ, ਬਹੁਤ ਬਹੁਤ ਤੁਹਾਡਾ ਧੰਨਵਾਦ ਬਾਈ ਜੀ, thank you.
ਹਾਂਜੀ ਬਾਈ।
ਲੈ ਵੀ ਸੱਜਣੋ, ਕੱਲੇ ਝੋਨੇ ਜਾਂ ਕਣਕ, ਮੂੰਗੀ ਤੇ ਮੱਕੀ ਤੇ ਸਪਰੇਅ ਨਹੀਂ ਹੁੰਦੀ, ਇਹ ਕਹਿੰਦੇ ਨਰਮੇ ਤੇ ਵੀ ਕਰਦਾ ਕਹਿੰਦੇ ਇਹ ਕੀੜਾ। ਤੂੰ ਕੀ ਜਾਣੀ ਜੱਟੀਏ ਜੱਟ ਜਗਾੜੀ ਹੁੰਦੇ ਨੇ। ਹਰਿਆਣੇ ਦੇ ਵਿੱਚ ਕਹਿੰਦਾ ਬਾਈ ਇੰਨੇ ਪੰਪ ਲਵਾ ਕੇ ਲੈ ਕੇ ਜਾ ਰਹੇ ਨੇ, ਹੱਦੋਂ ਵੱਧ ਕਹਿੰਦਾ ਟਾਈਮ ਨਹੀਂ ਹੈਗਾ। ਕਹਿੰਦੇ ਨਜ਼ਾਰਾ ਆ ਗਿਆ ਹਰਿਆਣਾ ਵਾਲੇ, ਕਹਿੰਦੇ ਕਹਿੰਦੇ ਚੱਕੀ ਫਿਰਦੇ ਸੀ ਅਸੀਂ ਢੋਲੀਆਂ ਢੋਲੀਆਂ ਨਾਲ ਕਿੱਥੇ ਕਹਿੰਦਾ ਭਮੱਕੜੀਆਂ ਮਰਦੀਆਂ ਨੇ, ਨਾ ਮਰ ਨਾ ਮਰੇ ਕਹਿੰਦਾ ਉਹ ਤੇਲਾ। ਤੇ ਆਹ ਦੇਖੋ ਕਿੰਨਾ ਨਜ਼ਾਰਾ ਕਹਿੰਦੇ। ਤੇ ਜੇ ਟਾਹਲੀ ਆ ਗਈ ਤਾਂ ਇਕੱਠਾ ਹੋ ਜਾਂਦਾ, ਇਹ ਬਾਅਦ ਫੇਰ ਖੋਲ ਲੈਂਦੇ ਨੇ। ਤੇ ਪੂਰੇ ਨਰਮੇ ਦੀ ਸਪਰੇਅ ਇਹ ਕੀੜੇ ਨਾਲ ਹੀ ਕੀਤੀ ਜਾਂਦੀ ਹੈ ਮਿੱਤਰੋ। ਇਹ ਫਰਵਾਹੀ ਤੋਂ ਵੀਰਾਂ ਨੇ ਤਿਆਰ ਕੀਤਾ। ਜੇ ਕਿਸੇ ਭਰਾ ਨੇ ਇਹ ਪੰਪ ਲਵਾਉਣਾ ਨਾ, ਆਹ ਮੂੰਗੀ ਦੇ ਦੇਖੋ ਭਰਾਵੋ, ਤਾਂ ਬਾਈ ਨਾਲ ਕਰ ਲਓ ਕਨੈਕਟ ਤੇ ਫੋਨ ਨੰਬਰ ਚੱਲਦਾ ਬਾਈ ਦਾ ਸਕਰੀਨ ਤੇ। ਆਹ ਮੂੰਗੀ ਤੇ ਦੇਖੋ ਪ੍ਰੋਪਰ ਪੂਰੀ ਵਧੀਆ ਸਪਰੇਅ ਹੁੰਦੀ ਹੈ ਯਾਰ ਇਹਦੇ ਨਾਲ। ਜਿਹੜਾ ਵੱਧ ਵਾਹਣਾ ਨਾ, ਕੋਈ ਸੌ ਕਿੱਲੇ ਵਾਲਾ, ਸੱਤਰ ਕਿੱਲੇ ਵਾਲਾ, ਉਹ ਵੀ ਕਰਾ ਸਕਦਾ। ਬਾਕੀ ਬਾਈ ਮਣੀ ਆਪਣੇ ਪਿੰਡ ਵਿੱਚ ਲਿਆਇਆ, ਪਿੰਡ ਭੂਰੇ ਜ਼ਿਲ੍ਹਾ ਬਰਨਾਲਾ। ਕਿਸੇ ਨੇ ਸਪਰੇਅ ਕਰਾਉਣੀ ਆ ਤਾਂ ਬਾਈ ਨਾਲ ਕਰ ਲਓ ਗੱਲਬਾਤ। ਤੇ ਤੁਸੀਂ ਅੱਗੇ ਅੱਗੇ ਦੇਖੀ ਚੱਲਿਓ, ਨਰਮੇ ਤੇ ਤੇ ਮੂੰਗੀ ਤੇ ਹੋ ਗਈ, ਝੋਨੇ ਤੇ, ਕਣਕ ਤੇ, ਮੂੰਗੀ ਤੇ ਤੇ ਮੱਕੀ ਤੇ ਆਪਾਂ ਨੂੰ ਸਪਰੇਆਂ ਕਰਨੀਆਂ ਪੈਂਦੀਆਂ ਨੇ। ਬਾਰਾਂ ਮਹੀਨੇ ਤੀਹ ਦਿਨ ਇਹਦਾ ਮਿੱਤਰੋ ਕੰਮ ਆ, ਠੀਕ ਆ। ਤੇ ਤੁਸੀਂ ਦੇਖੀ ਜਾਂਦੇ ਹੋ ਵੀਡੀਓ ਦੇ ਵਿੱਚ ਬਹੁਤ ਵਧੀਆ ਸਪਰੇਅ ਹੁੰਦੀ ਆ। ਕੋਈ ਐਂ ਥੋੜ੍ਹਾ ਕੋਈ ਖੁੱਡ ਰਹਿ ਜੂ ਜਾਂ ਕੋਈ ਸੁੰਡੀ ਰਹਿ ਜੂ ਜਿੱਥੋਂ ਦੀ ਇਹ ਲੰਘ ਗਈ। ਜੇ ਭਾਈ ਸਪਰੇਅ ਜੀ ਨਾ ਦੰਤ ਹੋਇਆ ਫਿਰ ਤਾਂ ਕੀ ਕਹਿਣਾ, ਇਹ ਆਪਦੇ ਵੱਲੋਂ ਦਾ ਕਸਰ ਛੱਡਦਾ ਨਹੀਂ ਹੈਗਾ। ਤੁਹਾਡੇ ਸਾਹਮਣੇ ਆ, ਪੂਰਾ ਗੱਚ ਕਰਦਾ ਹੁੰਦਾ, ਸਪਰੇਅ ਪੂਰੀ ਚੰਗੀ ਤਰ੍ਹਾਂ ਹੋ ਰਹੀ ਆ। ਦੇਖੀ ਚੱਲੋ ਵੀਡੀਓ ਵਿੱਚ, ਮੂੰਗੀ ਨੂੰ ਤਰ ਕਰਦਾ ਹੁੰਦਾ, ਮੂੰਗੀ 'ਚ ਕੋਈ ਸੁੰਡੀ ਰਹਿ ਜੂ ਜਾਂ ਕੋਈ ਮੱਛਰ ਰਹਿ ਜੂ ਜਾਂ ਕੋਈ ਹੋਰ ਉਹ ਰਹਿ ਜੂ, ਕੋਈ ਬਿਮਾਰੀ ਛੱਡਣੀ ਯਾਰ। ਬਾਕੀ ਟੌਪ ਦੀ ਬਈ ਦਵਾਈ ਹੋਣੀ ਚਾਹੀਦੀ ਆ ਹਨਾ। ਤੇ ਪਾਣੀ ਇਹਦੇ ਵਿੱਚ ਸਾਫ਼ ਪੈਂਦਾ ਵਧੀਆ ਖੇਤ ਵਾਲਾ। ਤੇ
ਲੈ ਵੀ ਸੱਜਣੋ, ਮੂੰਗੀ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਮੱਕੀ ਦੀ ਸਪਰੇਅ ਕਿਵੇਂ ਹੁੰਦੀ ਹੈ। ਤੁਸੀਂ ਮੱਕੀ ਵਾਲਾ ਵੀ ਤੁਹਾਨੂੰ ਨਾਲ ਦੀ ਦਿਖਾਉਂਦੇ ਕਿਵੇਂ ਸਪਰੇਅ ਹੁੰਦੀ ਹੈ ਮੱਕੀ ਤੇ। ਤੇ ਮੱਕੀ ਨੂੰ ਨਾ ਬਹੁਤ ਪੈਂਦੀ ਆ, ਸੁੰਡੀ ਪੈਂਦੀ ਹੈ। ਤੇ ਬਾਈ ਦਾ ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਉਨਤਾਲੀ ਚੁਰਾਸੀ ਨੌ ਸੌ ਸੰਤਾਲੀ, ਬਾਈ ਦਾ ਨੰਬਰ ਵੀ ਚੱਲੀ ਜਾਂਦਾ, ਜ਼ਰੂਰ ਗੱਲਬਾਤ ਕਰ ਲਿਓ ਬਾਈ ਨਾਲ। ਸੋਲਾਂ ਵਾਲੇ ਵੱਜਦੇ ਨੇ ਬਾਈ, ਫਰਵਾਹੀ ਪਿੰਡ ਹੈ। ਤੇ ਹੁਣ ਤੁਸੀਂ ਮੱਕੀ ਦੇਖ ਲਓ, ਮੱਕੀ 'ਚ ਸੁੰਡੀ ਰਹਿ ਜੂਗੀ, ਸਵਾਲ ਹੀ ਪੈਦਾ ਨਹੀਂ ਬਾਈ, ਤੁਹਾਡੇ ਸਾਹਮਣੇ ਆ। ਬਾਕੀ ਯੂਰੀਆ ਵੀ ਛਿੜਦਾ ਬਾਈ ਕਹਿੰਦਾ, ਯੂਰੀਆ ਵੀ ਤੁਸੀਂ ਸਿੱਟ ਸਕਦੇ ਹੋ ਤੇ ਸਪਰੇਅ ਵੀ ਕਰ ਸਕਦੇ ਹੋ ਇਹਦੇ ਨਾਲ, ਬਹੁਤ ਸੌਖਾ ਕੰਮ ਆ। ਤੇ ਦੇਖੋ ਪਿੱਛੇ ਪਿੱਛੇ ਯੂਰੀਆ ਚੱਲਦਾ, ਮੂਹਰੇ ਸਪਰੇਅ ਹੁੰਦੀ ਆ ਮੱਕੀ ਦੇ ਵਿੱਚ। ਤੇ ਪ੍ਰੋਪਰ ਤੁਹਾਨੂੰ ਵੀਡੀਓ ਦਿਖਾਈ ਜਾ ਰਹੇ ਆ, ਗੌਰ ਨਾਲ ਦੇਖ ਲਿਓ। ਤੇ ਬਹੁਤ ਕਿਸਾਨ ਭਰਾ ਪਹਿਲਾਂ ਤੋਂ ਵਰਤ ਰਹੇ ਨੇ ਇਹ ਚੀਜ਼ ਨੂੰ ਹਨਾ। ਤੇ ਜਿਉਂ-ਜਿਉਂ ਹਨਾ ਪਿੰਡਾਂ ਵਿੱਚ ਆਈ ਜਾਂਦੀ ਆ, ਆਪਾਂ ਤੁਹਾਡੇ ਸਾਹਮਣੇ ਵੀਡੀਓ ਲਿਆਂਦੇ ਆ ਵੀ ਬਹੁਤ ਵਧੀਆ ਪੰਪ ਆ ਮਿੱਤਰੋ ਇਹ ਬੂਮ ਪੰਪ। ਤੁਸੀਂ ਜ਼ਰੂਰ ਹਨਾ ਇੱਕ ਵਾਰੀ ਬਾਈ ਨਹੀਂ ਨਹੀਂ ਲਵਾਉਣਾ ਤਾਂ ਗੱਲ ਜ਼ਰੂਰ ਕਰ ਲਿਓ। ਘੋੜਾ ਮਿੱਤਰੋ।